ਚਮਕੀਲਾ ਜੀ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਦੋ ਫਿਲਮਾਂ ਬਣੀਆਂ ਭਾਜੀ, ਇੱਕ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਜੋੜੀ, ਜੋ ਵੀ ਜਿਹਦੇ ਵਿੱਚ ਦਲਜੀਤ ਜੀ ਨੇ ਹੀ ਕੰਮ ਕੀਤਾ ਸੀ ਤੇ ਨਿਮਰਤ ਖੈਰਾ ਨੇ, ਤੇ ਇਹਦੇ ਵਿੱਚ ਪਰਿਨੀਤੀ ਤੇ ਦਲਜੀਤ ਜੀ ਨੇ।
ਹੂੰ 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 ਇਹਨੂੰ ਤਾਂ ਫਿਲਮ ਨੂੰ ਗਿਣੋ ਹੀ ਨਾ ਨਾ ਤੁਸੀਂ, ਇਹ ਤਾਂ ਕੱਲੀ ਨੈਟਫਲਿਕਸ ਤੇ ਆਈ ਹੈ।
ਦੋਵੇਂ ਤੁਸੀਂ ਜੀ, ਇਹ ਨੈਟਫਲਿਕਸ ਤੇ ਆਈ ਹੈ, ਬਟ ਮੈਂ ਦੋਵਾਂ ਦਾ ਕਨਸੈਪਟ ਦੀ ਮੈਂ ਗੱਲ ਕਰ ਰਹੀ ਹਾਂ। ਤੁਸੀਂ ਦੋਨੇ ਵੇਖੀ ਹੈ?
ਮੈਂ ਜੋੜੀ, ਹਾਂ, ਮੈਂ ਜੋੜੀ ਵੀ ਦੇਖੀ, ਹਾਂ, ਮੈਨੂੰ ਜੋੜੀ ਅੱਛੀ ਲੱਗਦੀ ਫਿਲਮ।
ਤੇ ਚਮਕੀਲਾ ਭਾਜੀ ਜਿਹੜੀ ਨੈਟਫਲਿਕਸ ਤੇ ਆਈ ਹੈ?
ਉਹ ਤਾਂ ਨੈਟਫਲਿਕਸ ਤੇ ਆਈ। ਨੈਟਫਲਿਕਸ ਤੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਥੀਏਟਰ 'ਚ ਨਹੀਂ ਲੱਗੀ, ਉਹਦੇ ਬਾਅਦ ਤੁਸੀਂ ਸਕਸੈਸ ਰੇਟ ਨਹੀਂ ਦੇ ਸਕਦੇ ਉਹਦੇ ਵਾਸਤੇ। To be very frank, I'm sorry, ਇਹ ਵੀ ਬੜੀ ਕੰਟਰੋਵਰਸ਼ੀਅਲ ਉਹ ਹੈ, ਪਰ ਸੱਚੀ ਹੈ।
ਜੀ।
ਉਹ ਤੁਸੀਂ ਗਿਣਦੇ ਉੱਤੇ ਉਹਨੀ ਫਿਲਮ ਨੂੰ ਜਿਹੜੀ ਜਿਹਨੂੰ ਉਹ ਕੀ ਬਾਕਸ ਦੇ ਉੱਤੇ, ਬਾਕਸ ਆਫਿਸ ਦੇ ਉੱਤੇ ਪੈਸੇ ਕਮਾਏ ਜਾਂ ਲੋਕੀ ਦੇਖਣ ਆਉਣ ਜਾਂ ਕੁਝ।
ਬਾਕਸ ਆਫਿਸ ਤੇ ਜੋ ਪੈਸੇ ਜ਼ਿਆਦਾ ਕਮਾਏ। ਜੀ ਜੀ
ਆਪਾਂ ਸਕਸੈਸ ਰੇਟ ਤੋਂ ਕਰਦੇ ਹਾਂ, ਆਪਾਂ ਸੋਸ਼ਲ ਮੀਡੀਆ ਨੂੰ ਤਾਂ ਸਕਸੈਸ ਰੇਟ ਨਹੀਂ ਕਰ ਸਕਦੇ ਨਾ। ਅੱਜ ਕੱਲ੍ਹ ਤੇ ਇੱਥੇ ਮਤਲਬ ਵਿਊਜ਼ ਤੇ ਇਹਨਾਂ ਨੂੰ ਵੀ ਬੜੇ ਮਿਲੀ ਜਾਂਦੇ ਜਿਹੜੇ ਸਟੂਪਿਡ ਵਾਲੇ ਗਾਣੇ ਗਾਉਂਦੇ ਆ ਜਾਂ ਮਤਲਬ ਐਵੇਂ ਸਟੂਪਿਡ ਥਿੰਗਸ।
ਛੋਟੀ ਬਹੁਤ ਕਿਸੇ ਵਰਡ ਦਾ ਜੋ ਮੀਮਸ ਬਣ ਜਾਂਦੀ ਹੈ, ਸੌਂਗਸ ਬਣ ਜਾਂਦੇ।
ਸੋ ਫਿਲਮ ਉਹ ਮੈਨੂੰ ਤਾਂ ਇੰਨੀ ਜ਼ਿਆਦਾ ਪਸੰਦ ਨਹੀਂ ਆਈ ਕਿਉਂਕਿ ਮੈਨੂੰ ਉਹਦੀ ਰਿਸਰਚ ਦਾ ਹੋਰ ਪਤਾ ਹੈ ਨਾ।
ਜੀ
ਮੈਨੂੰ ਚਮਕੀਲੇ ਦੀ, ਮੇਰਾ ਦੋਸਤ ਹੈ ਗੁੰਜਤ, ਜਿਹਨੇ ਇੱਥੇ ਰਿਸਰਚ ਕੀਤੀ ਹੈ ਬਹੁਤ, ਤੇ ਉਹਦੀ ਡਾਕੂਮੈਂਟਰੀ ਆਏਗੀ ਹੁਣ।
ਜੀ।
ਉਹਦੀ ਡਾਕੂਮੈਂਟਰੀ ਜਿਹੜੀ ਹੈ ਔਰ ਅਥੈਂਟਿਕ ਹੋਏਗੀ। ਆਉਣ ਦੇਣਗੇ ਨਹੀਂ ਆਉਣ ਦੇਣਗੇ ਉਹ ਗੱਲ ਅਲੱਗ ਹੈ, ਪਰ ਉਹ ਬਹੁਤ ਅਥੈਂਟਿਕ ਹੋਏਗੀ ਉਹ। ਇਸ ਕਰਕੇ ਮੈਨੂੰ ਲੱਗਦਾ ਵੀ ਉਹ ਜਦੋਂ ਉਹਦੀ ਸ਼ੁਰੂਆਤ ਹੋਈ ਮੈਨੂੰ ਨਹੀਂ ਅੱਛੀ ਲੱਗੀ ਵੀ ਯਾਰ ਹਾਂ, ਤੁਸੀਂ ਉਹ ਗਲਤ ਲਫ਼ਜ਼ ਥੋੜ੍ਹੇ ਜਿਹੇ ਕਰਕੇ ਵੀ ਉਹਨੂੰ ਇੱਕ ਮਤਲਬ ਪੋਰਨ ਟਾਈਪ ਦਿਖਾਉਣਾ ਚਾਹ ਰਹੇ ਹੋ ਜਾਂ ਉਹਨੂੰ ਪਿਕਚਰਾਈਜ਼ ਕਰ ਰਹੇ ਹੋ ਤੁਸੀਂ, ਇਹਦਾ ਮਤਲਬ ਹੋਰ ਗਲੋਰੀਫਿਕੇਸ਼ਨ ਕਰ ਰਹੇ ਹੋ।
ਮਜ਼ਾ ਨਹੀਂ ਆਇਆ।
ਸਾਡੇ ਇੱਕ ਆਰਟਿਸਟ ਨੂੰ ਤੁਸੀਂ ਉਹ ਪੂਰੀ ਦੁਨੀਆ 'ਚ ਦੱਸ ਰਹੇ ਹੋ ਵੀ ਉਹ ਗੰਦਾ ਸੀਗਾ, ਜਦ ਕਿ ਅਸੀਂ ਬਚਾ ਕੇ ਰੱਖਿਆ ਹੋਇਆ ਥੋੜ੍ਹਾ ਜਿਹਾ।
ਜੀ
ਅਸੀਂ ਉਹਦੇ ਚੰਗੇ ਗਾਣੇ ਸੁਣਦੇ ਹਾਂ ਤੇ ਮਾੜਿਆਂ ਨੂੰ ਅਸੀਂ ਆਪਣੇ ਘਰਾਂ 'ਚ ਨਹੀਂ, ਆਪਣੀਆਂ ਕੁੜੀਆਂ ਕੋਲ ਜਾਂ ਆਪਣੀਆਂ ਭੈਣਾਂ ਕੋਲ ਜਾਂ ਮਾਵਾਂ ਕੋਲ ਸੁਣ ਸਕਦੇ ਜਾਂ ਲਗਾਉਂਦੇ ਨਹੀਂ ਹੈ। ਤੇ ਤੁਸੀਂ ਉਹਨੂੰ ਐਕਸਪਲੇਨ ਕਰ ਰਹੇ ਹੋ, ਤੁਸੀਂ ਉਹਨੂੰ ਮਤਲਬ ਪਿਕਚਰਾਈਜ਼ ਕਰਕੇ ਦੱਸ ਰਹੇ ਹੋ ਲੋਕਾਂ ਨੂੰ ਕਿ ਉਹ ਇਹ ਸੀ। ਸੋ ਕਿਹੜੇ ਸਮਾਜ 'ਚ ਗੰਦ ਨਹੀਂ ਹੈ, ਮੈਨੂੰ ਦੱਸੋ ਕਿੱਥੇ ਗੰਦ ਨਹੀਂ ਹੈ? ਕਿਤੇ ਵੀ ਕੋਈ ਵੀ ਕੁਝ ਵੀ ਕਰ ਰਿਹਾ, ਪਰ ਆਪਾਂ ਉਹਨੂੰ ਆਪਣੇ ਘਰ 'ਚ ਐਪਰੀਸ਼ੀਏਟ ਨਹੀਂ ਕਰਦੇ ਕਦੇ।
ਜੀ।
ਜਦੋਂ ਕੋਈ ਕਿਸੇ ਕੁੜੀ ਨੂੰ ਕੋਈ ਛੇੜ ਦਿੰਦਾ ਹੈ, ਉਹਨੂੰ ਉਹਦਾ ਗਾਣਾ ਬਣ ਜਾਏਗਾ, ਉਹ ਵੀ ਇਸ ਗੱਲ ਤੇ ਕਿ ਵੀ ਇਹ ਚੰਗੀ ਗੱਲ ਕੀਤੀ ਹੈ, ਮੈਂ ਤਾਂ ਉਹਨੂੰ ਐਪਰੀਸ਼ੀਏਟ ਨਹੀਂ ਕਰਾਂਗਾ, ਹੈ ਨਾ। ਉਹ ਆਰਟਿਸਟ ਵੱਡਾ ਸੀ, ਗਾਇਕ ਵੱਡਾ ਸੀ, ਉਹ ਗਾਇਕ, ਉਹਦੇ 'ਚ ਕੋਈ ਸ਼ੱਕ ਹੀ ਨਹੀਂ।